ਹਾਂਜੀ, ਪਹੁੰਚੇ ਹੋਏ ਹਾਂ ਹੰਸਾਲੀ ਸਾਹਿਬ ਤਪ ਸਥਾਨ ਤੇ ਬਾਬਾ ਜੀ ਦੇ, ਤੇ ਤੁਸੀਂ ਵੇਖ ਸਕਦੇ ਹੋ ਸੰਗਤਾਂ ਵਿੱਚ ਸਰਦਾ। ਸਤਿਨਾਮ ਜੀ।
ਭੇਦ ਨਾ ਜਾਣੋ।
ਹਾਂਜੀ, ਗੁਰਦੁਆਰਾ ਸ੍ਰੀ ਹੰਸਾਲੀ ਸਾਹਿਬ, ਜਿੱਥੇ ਕਿ ਬਾਬਾ ਹੰਸਾਲੀ ਸਾਹਿਬ ਵਾਲਿਆਂ ਦਾ ਤਪ ਸਥਾਨ ਆ, ਉਸ ਜਗ੍ਹਾ ਤੇ ਅੱਜ ਅਸੀਂ ਪਹੁੰਚੇ ਹੋਏ ਹਾਂ ਤੇ ਕਰਵਾਉਂਦੇ ਹਾਂ ਦਰਸ਼ਨ ਗੁਰਦੁਆਰਾ ਸ੍ਰੀ ਹੰਸਾਲੀ ਸਾਹਿਬ ਜੀ ਦੇ, ਜਿਸ ਜਗ੍ਹਾ ਤੇ ਅੱਜ ਦੀਵਾਨ ਵੀ ਸਜਾਏ ਗਏ ਨਾ, ਤੁਸੀਂ ਵੇਖ ਸਕਦੇ ਹੋ। ਕਰੋ ਜੀ ਦਰਸ਼ਨ ਗੁਰਦੁਆਰਾ ਸ੍ਰੀ ਹੰਸਾਲੀ ਸਾਹਿਬ। ਏਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ ਆਦਿ ਸੱਚ ਜੁਗਾਦਿ ਸੱਚ ਨਾਨਕ ਹੈ ਭੀ ਸੱਚ ਨਾਨਕ ਹੋਸੀ ਵੀ ਸੱਚ। ਹਾਂਜੀ, ਕਰੋ ਜੀ ਦਰਸ਼ਨ ਇਸ ਸਥਾਨ ਤੇ। ਦੇਖੋ ਜੀ, ਜਿਹੜਾ ਕਿ ਦੀਵਾਨ ਹਾਲ ਆ, ਬਹੁਤ ਹੀ ਸੋਹਣਾ ਤਿਆਰ ਕੀਤਾ ਗਿਆ ਹੈ। ਤੁਸੀਂ ਵੇਖ ਸਕਦੇ ਹੋ ਇਸ ਦੀ ਸਜਾਵਟ, ਲੁੱਕ ਕਿੰਨੀ ਸੋਹਣੀ ਆ ਦੀਵਾਨ ਹਾਲ ਦੀ, ਜੋ ਕਿ ਇਹ ਹੰਸਾਲੀ ਸਾਹਿਬ ਆ। ਤੇ ਸੰਗਤਾਂ ਤੁਸੀਂ ਵੇਖ ਸਕਦੇ ਹੋ ਬਹੁਤ ਹੀ ਸ਼ਰਧਾ ਦੇ ਨਾਲ ਦੀਵਾਨ ਸੁਣ ਸੁਣ ਰਹੀਆਂ ਹਨ। ਦੇਖੋ ਜੀ, ਸੇਵਾਦਾਰ ਸੇਵਾ ਕਰ ਰਹੇ ਨੇ। ਹਾਂਜੀ, ਵੀਰ ਹੋਣੀ ਸੇਵਾ ਕਰ ਰਹੇ ਨੇ ਵੀਰ ਜੀ ਇਸ ਜਗ੍ਹਾ ਤੇ ਸੇਵਾ ਵਾਹਿਗੁਰੂ ਜੀ ਉਹਨਾਂ ਦੀ ਲੇਖੇ ਲਾਵੇ। ਸੰਗਤਾਂ ਦੇ ਤੁਸੀਂ ਇਸ ਸਮੇਂ ਕਰ ਰਹੇ ਹੋ ਦਰਸ਼ਨ। ਪਹੁੰਚੇ ਹੋਏ ਹਾਂ ਜੀ ਅੱਜ ਹੰਸਾਲੀ ਸਾਹਿਬ, ਜਿਸ ਜਗ੍ਹਾ ਤੇ ਮਹਾਰਾਜ ਪ੍ਰਕਾਸ਼ ਕਰਾਇਆ ਹੋਇਆ। ਕਰੋ ਜੀ ਦਰਸ਼ਨ ਮਹਾਰਾਜ ਜੀ ਦੇ, ਸ੍ਰੀ ਗੁਰੂ ਗ੍ਰੰਥ ਸਾਹਿਬ, ਜੋ ਕਿ ਸਭ ਦੇ ਗੁਰੂ ਨੇ। ਕਰੋ ਜੀ ਦਰਸ਼ਨ ਤੇ ਉਹਨਾਂ ਸੰਗਤਾਂ ਦੇ ਰੱਬੀ ਰੂਹਾਂ ਦੇ, ਜੋ ਕਿ ਇਸ ਜਗ੍ਹਾ ਤੇ ਦੂਰੋਂ ਦੂਰੋਂ ਨੇੜਿਓਂ ਆ ਕੇ ਪਹੁੰਚ ਕੇ ਨਮਸਤਕ ਹੋ ਰਹੀ ਆ। ਕਰੋ ਜੀ ਸੰਗਤਾਂ ਦੇ ਵੀ ਦਰਸ਼ਨ।
ਇਹ ਉਹ ਰੂਪੀ ਰੂਹਾਂ ਨੇ ਜੋ ਕਿ ਨਤਮਸਤਕ ਹੋ ਰਹੀਆਂ ਨੇ। ਅੱਜ ਹੰਸਾਲੀ ਸਾਹਿਬ ਪਹੁੰਚ ਗਏ। ਗੁਰਦੁਆਰਾ ਹੰਸਾਲੀ ਸਾਹਿਬ ਤਪ ਸਥਾਨ ਹੈ, ਜੋ ਕਿ ਬਾਬਾ ਸੰਤ ਬਾਬਾ ਬ੍ਰਹਮ ਗਿਆਨੀ ਅਜੀਤ ਸਿੰਘ ਜੀ ਹੰਸਾਲੀ ਵਾਲਿਆਂ ਦਾ, ਜਿਨ੍ਹਾਂ ਨੇ ਇੱਥੇ ਤਪ ਕੀਤਾ ਬਾਬਾ ਹੰਸ ਅਜੀਤ ਸਿੰਘ ਜੀ ਹੰਸਾਲੀ ਵਾਲਿਆਂ ਨੇ, ਅਤੇ ਉਹਨਾਂ ਦਾ ਅੱਜ ਜਨਮ ਦਿਹਾੜਾ ਮਨਾਇਆ ਜਾ ਰਿਹਾ ਹੈ ਬੜੀ ਧੂਮ ਧਾਮ ਦੇ ਨਾਲ। ਅਤੇ ਇਸ ਜਗ੍ਹਾ 'ਤੇ ਅੱਜ ਦੀਵਾਨ ਵੀ ਸਜਾਏ ਜਾ ਰਹੇ ਹਨ ਅਤੇ ਇਸ ਜਗ੍ਹਾ 'ਤੇ ਅੱਜ ਮਹਾਰਾਜ ਪ੍ਰਕਾਸ਼ ਹੋਇਆ, ਤੁਸੀਂ ਵੇਖ ਸਕਦੇ ਹੋ। ਕਰੋ ਜੀ ਦਰਸ਼ਨ। ਹਾਂਜੀ, ਕਰੋ ਜੀ ਸੰਗਤਾਂ ਦੇ ਦਰਸ਼ਨ ਜੋ ਕਿ ਨਤਮਸਤਕ ਹੋ ਰਹੀ ਹੈ ਇਸ ਸਥਾਨ 'ਤੇ ਆ ਕੇ। ਹਾਂਜੀ, ਇਸ ਸਥਾਨ 'ਤੇ ਨਾ ਪ੍ਰਸਾਦ ਦਿੱਤਾ ਜਾਂਦਾ ਹੈ। ਕਰੋ ਜੀ। ਤੇ ਮਹਾਂਪੁਰਸ਼ ਮਾ ਬਾਬਾ ਜੀ ਪ੍ਰਸਾਦ ਵੰਡ ਰਹੇ ਨੇ, ਤੁਸੀਂ ਵੇਖ ਸਕਦੇ ਹੋ ਸੰਗਤਾਂ ਨੂੰ। ਇਹ ਉਹਨਾਂ ਦੀ ਕਮਾਈ ਕੀਤੀ ਹੋਈ ਅੱਜ ਸੰਤ ਮਹਾਂਪੁਰਸ਼ਾਂ ਦੀ ਕਮਾਈ ਬੋਲਦੀ ਹੈ ਕੀਤੀ ਹੋਈ। ਦੀਵਾਨ ਸਜੇ ਹੋਏ ਨੇ ਅੱਜ ਇਸ ਸਥਾਨ ਤੇ, ਦੀਵਾਨ ਲੱਗੇ ਹੋਏ ਨੇ।
ਅੱਜ ਵੀ ਚੇਤੇ ਆਉਂਦੇ ਨੇ ਮਿੱਠੇ ਬੋਲ ਫਕੀਰਾਂ, ਚੇਤੇ ਆਉਂਦੇ ਨੇ ਮਿੱਠੇ ਬੋਲ ਫਕੀਰਾਂ ਤੇਰੇ।
ਅੱਜ ਵੀ ਚੇਤੇ ਆਉਂਦੇ ਨੇ ਮਿੱਠੇ ਬੋਲ ਫਕੀਰਾਂ ਦੇ,
ਅੱਜ ਵੀ ਚੇਤੇ ਆਉਂਦੇ ਨੇ
ਮਿੱਠੇ ਬੋਲ ਫਕੀਰਾਂ ਦੇ, ਅੱਜ ਵੀ ਚੇਤੇ ਆਉਂਦੇ ਨੇ ਮਿੱਠੇ ਬੋਲ ਫਕੀਰਾਂ ਦੇ, ਅੱਜ ਵੀ ਚੇਤੇ ਆਉਂਦੇ ਨੇ ਮਿੱਠੇ ਬੋਲ ਫਕੀਰਾਂ ਦੇ।
ਉਹ ਸਮਾਂ ਕਦੋਂ ਹੋਇਆ, ਉਹ ਖੇਡ ਕਿਵੇਂ ਵਰਤਦੀ ਹੈ? ਉਹ ਆਨੰਦ ਅੱਜ ਵੀ ਵਸਦਾ ਹੈ। ਮਹਾਂਪੁਰਸ਼ ਰਹਿਮਤਾਂ ਦਾ ਮੀਂਹ ਵਰਸਾ ਰਹੇ ਨੇ, ਪ੍ਰਤੱਖ ਉਵੇਂ ਆਸਣਾਂ ਤੇ ਬਹਿ ਕੇ ਉਹੀ ਖੇਡਾਂ ਕਰ ਰਹੇ ਨੇ ਸਾਰੀਆਂ। ਮੈਂ ਇਸ ਕਰਕੇ ਪ੍ਰਮਾਣ ਦਿੱਤਾ ਕਿਉਂਕਿ ਜਦੋਂ ਮਹਾਂਪੁਰਸ਼ਾਂ ਦੇ ਚਰਨਾਂ ਵਿੱਚ ਦਾਸ ਆਏ ਪਹਿਲੀ ਵਾਰੀ ਇਸ ਧਰਤੀ ਦੇ ਉੱਤੇ, ਮਹਾਂਪੁਰਸ਼ਾਂ ਦੇ ਚਰਨਾਂ ਵਿੱਚ ਆ ਕੇ ਨਮਸਕਾਰ ਕੀਤੀ। ਸਾਡੇ ਨਾਲ ਸਾਡਾ ਲੜਕਾ ਬੈਠਾ ਮਗਰ, ਸਾਨੂੰ ਡਾਕਟਰਾਂ ਨੇ ਪੀਜੀਆਈ ਤੋਂ ਜਵਾਬ ਦੇ ਦਿੱਤਾ ਸੀ ਵੀ ਇਹ ਬੱਚੇ ਨੇ ਨਾ ਬੋਲਣਾ ਹੈ, ਨਾ ਚੱਲਣਾ ਹੈ, ਨਾ ਤੁਰਨਾ ਹੈ। ਤੇ ਇੱਥੋਂ ਤੱਕ ਵੀ ਡਾਕਟਰ ਨੇ ਕਹਿਤਾ ਸੀ ਵੀ ਇਹਨੂੰ ਤੁਸੀਂ ਕੋਸ਼ਿਸ਼ ਕਰੋ ਵੀ ਜੇ ਟੀਕੇ ਟੂਕੇ ਵਗੈਰੇ ਦਾ ਵੀ ਕੋਈ ਕੰਮ ਕਰ ਦਈਏ, ਨਹੀਂ ਤੇ ਬੜਾ ਔਖਾ ਹੋ ਜਾਏਗਾ ਅੱਗੇ ਜਾ ਕੇ ਤੁਹਾਨੂੰ ਇਹਨੂੰ ਚੱਕਣਾ। ਪਰ ਸਤਿਗੁਰ ਦੀ ਰਹਿਮਤ ਹੋਈ, ਕਿਸੇ ਗੁਰਮੁਖ ਪਿਆਰਿਆਂ ਦੇ ਬਚਨ ਅਨੁਸਾਰ ਮਹਾਂਪੁਰਸ਼ਾਂ ਦੇ ਚਰਨਾਂ ਵਿੱਚ ਆ ਕੇ ਅਸੀਂ ਇਹਨੂੰ ਲਟਾਤਾ, ਬੇਨਤੀ ਕੀਤੀ, ਮਹਾਰਾਜ ਗਰੀਬ ਨਵਾਜ਼ ਕਿਰਪਾ ਕਰੋ, ਇਹ ਦਾਤ ਆਪ ਜੀ ਨੇ ਬਖਸ਼ੀ ਹੈ। ਪਰ ਡਾਕਟਰ ਨੇ ਜਵਾਬ ਦਿੱਤਾ ਹੋਇਆ ਹੈ ਵੀ ਇਹ ਸਾਰੀ ਜ਼ਿੰਦਗੀ ਚੱਲ ਨਹੀਂ ਸਕਦਾ, ਬੋਲ ਨਹੀਂ ਸਕਦਾ। ਮੈਂ ਇਹ ਕੋਈ ਬਣਾਈ ਹੋਈ ਕਹਾਣੀ ਨਹੀਂ ਹੈ, ਆਪਣੇ ਨਾਲ ਵਾਪਰੀ ਹੋਈ ਗੱਲ ਦੱਸ ਰਿਹਾ, ਕਿਉਂਕਿ ਇੱਥੇ ਬਹੁਤ ਉਹ ਸਰੀਰ ਬੈਠੇ ਹੈ ਜਿਨ੍ਹਾਂ ਨੇ ਆਪਣੇ ਤੇ ਹੰਢਾਏ ਬਚਨ ਮਹਾਂਪੁਰਸ਼ਾਂ ਨੇ ਪੂਰੇ ਕਰਕੇ ਦਿਖਾਏ ਹੈ। ਬਹੁਤ ਸਰੀਰ ਹੈ, ਪਰ ਕਹਿੰਦੇ ਰੋਗੀਆਂ ਦੇ ਰੋਗ ਕੱਟਦਾ ਬਾਬਾ। ਜਨਮ ਜਨਮ ਕੇ ਦੁੱਖ ਨਿਵਾਰੈ, ਸੁੱਕਾ ਮਨ ਸਾਧਾਰੈ, ਦਰਸ਼ਨ ਭੇਟਤ ਹੋਤ ਨਿਹਾਲਾ, ਹਰ ਕਾ ਨਾਮ ਵਿਚਾਰੈ।
ਕਿਵੇਂ ਮੇਰਾ ਇੱਥੇ ਤੱਕ ਪਹੁੰਚਣਾ ਹੋਇਆ ਮਹਾਂਪੁਰਸ਼ਾਂ ਤੱਕ। ਸਤਿਕਾਰਯੋਗ ਬਾਬਾ ਗੁਰਪ੍ਰੀਤ ਸਿੰਘ ਜੀ ਭਾਮੀਆਂ ਸਾਹਿਬ ਮਹਾਂਪੁਰਸ਼ਾਂ ਦੇ ਪਿਆਰ ਵਾਲੇ ਸੇਵਕ ਨੇ। ਅਸੀਂ ਰਾਏਕੋਟ ਗੁਰਦੁਆਰਾ ਟਾਹਲੀ ਟਾਹਲੀ ਵਾਲਾ ਸਾਹਿਬ ਤੋਂ ਨਗਰ ਕੀਰਤਨ ਗਿਆ ਹਜੂਰ ਸਾਹਿਬ ਦੀ ਪਵਿੱਤਰ ਧਰਤੀ ਤੇ। ਇੱਥੋਂ ਪਾਲਕੀ ਸਾਹਿਬ ਭਾਮੀਆਂ ਸਾਹਿਬ ਤੋਂ ਗਈ। ਉੱਥੇ ਮਹਾਂਪੁਰਸ਼ ਸੰਤ ਬਾਬਾ ਅਮਰੀਕ ਸਿੰਘ ਜੀ ਜਲਾਲ, ਜਿਹੜੇ ਮਹਾਂਪੁਰਸ਼ ਪਹਿਲਾਂ ਰਾਜੋਆਣੇ ਰਹਿੰਦੇ ਸੀ, ਫਿਰ ਜਲਾਲ ਚਲੇ ਗਏ। ਉਹ ਮਹਾਂਪੁਰਸ਼ ਨਗਰ ਕੀਰਤਨ ਤੇ ਦਾਸਾਂ ਨੂੰ ਹੁਕਮ ਕੀਤਾ ਵੀ ਤੁਸੀਂ ਕੀਰਤਨ ਦੀ ਹਾਜ਼ਰੀ ਹਜੂਰ ਸਾਹਿਬ ਤੱਕ ਲਾਉਣੀ। ਮੈਂ ਸਤ ਵਚਨ ਕਿਹਾ, ਕਿਉਂਕਿ ਉਹ ਹਜੂਰ ਬਾਬਾ ਜੀ ਸ਼ਹਿਰ ਵਾਲਿਆਂ ਦੇ ਬੜੇ ਪਿਆਰ ਵਾਲੇ ਸੇਵਕ ਸਨ, ਸੰਤ ਬਾਬਾ ਅਮਰੀਕ ਸਿੰਘ ਜੀ। ਤੇ ਦਾਸ ਵੀ ਉਹਨਾਂ ਮਹਾਂਪੁਰਸ਼ਾਂ ਦੇ ਚਰਨਾਂ ਵਿੱਚ ਉਹਨਾਂ ਦੇ ਲੰਗਰ ਵਿੱਚ ਕੁਝ ਸਮਾਂ ਜਲ ਪਾਣੀ ਛਕਦਾ ਰਿਹਾ। ਤੇ ਸਾਧ ਸੰਗਤ ਜੀ, ਮਹਾਂਪੁਰਸ਼ਾਂ ਨੇ ਡਿਊਟੀ ਲਾਤੀ। ਚਲੋ ਰਸਤੇ ਦੇ ਵਿੱਚ ਇਹਨਾਂ ਸਿੰਘਾਂ ਦੇ ਨਾਲ ਵਿਚਾਰ ਹੁੰਦੀ ਰਹਿੰਦੀ, ਕਿਉਂਕਿ ਨਗਰ ਕੀਰਤਨ ਤੇ ਜਿੱਥੇ ਜਾ ਕੇ ਕੋਈ ਪੜਾਅ ਹੁੰਦਾ, ਉੱਥੇ ਜਾ ਕੇ ਉਹਨਾਂ ਨੇ ਢਾਡੀ ਵਗੈਰਾ ਲੱਗ ਜਾਣੇ, ਸਾਡੀ ਇਹਨਾਂ ਨਾਲ ਵਿਚਾਰ ਚੱਲ ਪੈਣੀ, ਕਿਉਂਕਿ ਇਹਦੇ ਜੋ ਆਪਣੀ ਪਾਲਕੀ ਸਾਹਿਬ ਬਣੀ ਉੱਥੇ ਲਿਖਿਆ ਹੋਇਆ ਹੈ, ਸ਼੍ਰੀਮਾਨ ਸੰਤ ਬਾਬਾ ਅਜੀਤ ਸਿੰਘ ਜੀ ਮਹਾਰਾਜ, ਸ਼੍ਰੀਮਾਨ ਸੰਤ ਬਾਬਾ ਰਾਮ ਸਿੰਘ ਜੀ, ਤੇ ਉਹ ਬਚਨ ਲਿਖੇ ਹੋਏ ਮੈਂ ਪੜ੍ਹਨੇ। ਮੈਂ ਬੇਨਤੀ ਕਰੀ ਬਾਬਾ ਗੁਰਪ੍ਰੀਤ ਸਿੰਘ ਨੂੰ, ਮੈਂ ਕਿਹਾ ਵੀ ਸੱਚਮੁੱਚ ਪ੍ਰਤੱਖ ਰੱਬ ਦੀ ਮੂਰਤ ਪਰਮੇਸ਼ਰ ਆਪ ਹੀ ਹੰਸਾਲੀ ਸਾਹਿਬ ਦੀ ਧਰਤੀ ਤੇ ਆਏ ਨੇ, ਕਿਤੇ ਸਮਾਂ ਬਣੇ ਅਸੀਂ ਵੀ ਉਹਨਾਂ ਦੇ ਦਰਸ਼ਨ ਕਰੀਏ। ਹਜੂਰ ਸਾਹਿਬ ਤਕਰੀਬਨ ਅਠਾਰਾਂ ਵੀਹ ਦਿਨ ਸਾਡੀ ਹਾਜ਼ਰੀ ਰਹੀ ਤੇ ਉਹਨਾਂ ਨਾਲ ਵਿਚਾਰਾਂ ਚੱਲਦੀਆਂ ਰਹਿੰਦੀਆਂ। ਮੈਂ ਕਹਿਣਾ ਕੋਈ ਤੁਸੀਂ ਹਾਜ਼ਰੀ ਲਾਇਓ ਬਾਬਾ ਜੀ ਚਰਨਾਂ 'ਚ। ਚਲੋ ਲੈ ਕੇ ਇਸ ਲੜਕੇ ਨੂੰ ਅਸੀਂ ਆਏ, ਬਾਬਾ ਜੀ ਸਾਹਿਬ ਦੇ ਚਰਨਾਂ 'ਚ ਬੇਨਤੀ ਕੀਤੀ, ਮਹਾਰਾਜ ਡਾਕਟਰਾਂ ਨੇ ਇਸ ਤਰ੍ਹਾਂ ਜਵਾਬ ਦੇ ਦਿੱਤਾ ਹੈ। ਤੇ ਬਾਬਾ ਜੀ ਦੇ ਹੱਥ ਵਿੱਚ ਸੁਖਮਨੀ ਸਾਹਿਬ ਦੀ ਪੋਥੀ ਸੀ, ਗੁਟਕਾ ਸਾਹਿਬ ਲਈ ਬੈਠੇ ਸੀ। ਉਦੋਂ ਬਚਨ ਮੈਂ ਪੜ੍ਹ ਰਿਹਾ ਸੀ ਸਾਹਮਣੇ, ਜੈ ਪ੍ਰਸਾਦ ਛਤੀਹ ਅੰਮ੍ਰਿਤ ਖਾਏ ਤਿਸ ਠਾਕਰ ਕੋ ਰਖ ਮਨ ਮਾਹੇ। ਉਹ ਬਚਨ ਚੱਲਦਾ ਸੀ, ਬਾਬਾ ਜੀ ਪੜ੍ਹ ਰਹੇ ਸੀ। ਮਹਾਂਪੁਰਸ਼ ਮੌਜੂਦਾ ਮੁਖੀ ਪਾਸ ਖੜੇ ਸਨ ਤੇ ਮੈਂ ਬੇਨਤੀ ਕੀਤੀ, ਬਾਬਾ ਜੀ ਨੇ ਥੋੜਾ ਜਿਹਾ ਇਉਂ ਹੱਥ ਕਰਕੇ ਕਿਹਾ ਵੀ ਕੀ ਕਿਹਾ? ਤੇ ਮੈਂ ਫਿਰ ਅੱਗੇ ਬਾਬਾ ਜੀ ਨੇ ਬਚਨ ਬਚਾਇਆ ਵੀ ਉਹ ਬਚਨ ਕਰਦੇ ਬੱਚੇ ਵਾਸਤੇ। ਬਾਬਾ ਜੀ ਨੇ ਇਉਂ ਹੱਥ ਸਰੀਰ ਤੇ ਫੇਰਿਆ ਤੇ ਸਾਧ ਸੰਗਤ ਜੀ, ਇਹ ਪ੍ਰਤੱਖ ਵਚਨ ਹੈ, ਮੈਂ ਗੁਰੂ ਸਾਹਿਬ ਦੀ ਹਜ਼ੂਰੀ ਵਿੱਚ ਝੂਠ ਨਹੀਂ, ਪ੍ਰਤੱਖ ਹੈ।
ਮੈਂ ਬਚਨ ਪੜ੍ਹਦਾ ਰਹਿਣਾ ਗੁਰੂ ਅਰਜਨ ਸਾਹਿਬ ਦਾ, ਸੋਰਠ ਰਾਗ ਦਾ, ਜਨਮ ਜਨਮ ਕੇ ਦੁੱਖ ਨਿਵਾਰੈ। ਮਹਾਂਪੁਰਸ਼ਾਂ ਤੋਂ ਤੁਸੀਂ ਬਚਨ ਸੁਣਦੇ ਰਹਿੰਦੇ ਹੋ।